ਹੋ ਨੀਵੀਂ ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਨੀ ਹੋ ਨੀਵੀਂ
ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਓਏ ਪੂਨੇ ਵਾਲਿਆ ਧੁਰ ਦਰਗਾਹ ਦਿਆ ਜਾਮਨਾ, ਅੱਗਾ ਤੇਰਾ ਮਾਪਿਆ ਪਿੱਛਾ ਤੇਰੀਆਂ ਸੰਗਤਾਂ ਦਾ ਜਸ ਕਰਵਾ ਲਾ ਕੋਲੋਂ ਆਪਾਂ ਆਪਣੀਆਂ ਮਾਪਿਆ ਸੰਗਤਾਂ ਦਿਓ। ਅਜੇ ਰੂਹ ਦੀ ਸੁਣ ਲਈ ਕੂਕ ਪੁਕਾਰ
ਜਿੰਦੜੀਏ ਹੋ ਨੀਵੀਂ, ਹੋ ਨੀਵੀਂ ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਓਏ ਚੌਥੇ ਯੁੱਗ 13ਵੀਂ ਸਦੀ ਨੂੰ ਮਾਪਿਆ ਕੁੱਲ ਦੇਵੀ ਦੇਵਤੇ ਜਵਾਬ ਦੇ ਗਏ। ਤੈਂ ਬਖਸ਼ਾ ਲਈ ਦਰਗਾਹ ਚੋਂ ਲਾ ਲਈ ਨਾਲ ਕੂਮਲ ਚਰਨਾਂ ਦੇ ਦੇਵੀ ਦੇਵਤਿਆਂ ਨੂੰ ਵਚਨ ਕਰਿਆ। ਕਹਿੰਦਾ ਮਾਤ ਲੋਕ ਤੇ ਜਾਊਂ ਮੈਂ ਕਲਯੁਗ ਦੇ ਜੀਵਾਂ ਨੂੰ ਤਾਰਨ ਨੂੰ ਸੰਗਤਾਂ ਨੂੰ। ਆ ਗਿਆ ਵਿੱਚ ਜਗਰਾਵੀਂ ਮੱਕੇ ਦੇ, ਆਸਣ ਲਾ ਕੇ ਬਹਿ ਗਿਆ ਵਿੱਚ ਭੋਰੇ ਦੇ ਮਾਪਿਆ। ਹੋ ਜਿਹੜਾ ਆ ਗਿਆ ਸਾਰੀ ਨੂੰ
ਬਖਸ਼ਣ ਹਾਰ ਜਿੰਦੜੀਏ ਹੋ ਨੀਵੀਂ, ਹੋ ਨੀਵੀਂ ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਨੀ ਹੋ ਨੀਵੀਂ
ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਓਏ ਸਾਧ ਵਾਲੇ ਗੁਰੂਆਂ ਨੇ ਸੰਗ ਤੇ ਹੋਕਾ ਲਾਤਾ ਸੀ ਵਿੱਚ ਭਰਿਆਂ ਮੇਲਿਆਂ ਦੇ। ਆਪਣੀਆਂ ਸੰਗਤਾਂ ਦੇ ਕਹਿੰਦਾ ਨੰਗੀ ਭੁੱਖੀ ਭੂਤਨੀ ਨੂੰ ਸੰਗ ਤੇ ਆਪੇ ਹੀ ਅਸੀਂ ਗਲ ਲਾ ਲਾਂਗੇ, ਜੇ ਕੋਈ ਹੋਰ ਜੀਵ ਭੇਖ ਦਾ ਧੱਕਿਆ ਹੋਇਆ, ਕਹਿੰਦਾ ਉਹ ਵੀ ਆਪ ਦਰਗਾਹ ਚੋਂ ਬਖਸ਼ਾ ਲਾਂਗੇ। ਦਰਵੇਸ਼ੀ ਭੇਖ ਦਾ ਜੀਵ ਸੰਗ ਤੇ ਧੱਕਿਆ ਕਿਤੋਂ ਬਖਸ਼ਿਆ ਜਾਣਾ ਨਹੀਂ। ਹਾ ਗੁਰੂ ਰਿਹਾ ਸੰਗਤਾਂ ਚ
ਹੋਕੇ ਮਾਰ ਜਿੰਦੜੀਏ ਹੋ ਨੀਵੀਂ ਗਿਆ ਹੋ ਨੀਵੀਂ ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਨੀ ਹੋ ਨੀਵੀਂ
ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਏ ਪੂਨੇ ਵਾਲਿਓ ਧੁਰ ਦਰਗਾਹ ਦਿਆ ਜਾਮਨਾ, ਜਿਹੜੀਆਂ ਰੂਹਾਂ ਨੇ ਸੱਚ ਮੰਨ ਲਿਆ ਮਾਪਿਆ ਤੇਰਾ, ਤੇਰੇ ਦੁਆਰਿਆਂ ਦਾ ਉਹ ਕੁੱਲ ਸੰਗਤਾਂ ਦੀਆਂ ਦੇਈਂ ਗਰਜਾਂ ਅੱਜ ਸਾਰ
ਜਿੰਦੜੀਏ ਹੋ ਨੀਵੀਂ, ਹੋ ਨੀਵੀਂ ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਨੀ ਹੋ ਨੀਵੀਂ
ਮੈਂ ਮੇਰੀ ਨੂੰ ਜਿੰਦੜੀਏ ਹੋ
ਓਏ ਸੰਗ ਤੇ ਰੱਬ ਸੋਨੇ ਦੇ ਤੋਲ ਮਿਲਦਾ ਨਹੀਂ, ਇਸ ਰੂਹ ਨੂੰ ਪ੍ਰੇਮ ਬਦਲੇ ਮਿਲਦਾ। ਪਾ ਕੇ ਡੋਰਾਂ ਪ੍ਰੇਮ ਦੀਆਂ ਰੱਬ ਬਖਸ਼ ਭਗਤਾਂ ਨੇ ਕਰ ਲਿਆ, ਰੱਬ ਤਾਂ ਪ੍ਰੇਮ ਦੀ ਡੋਰੀ ਨਾਲ ਬੰਨ੍ਹਿਆ। ਖਿੱਚ ਲਾ ਤੂੰ ਨਾਮ ਜਪ ਕੇ, ਹੋ ਵੇਦ ਕਰੀ ਜਾਂਦੇ ਨੇ
ਕੂਕ ਪੁਕਾਰ ਜਿੰਦੜੀਏ ਹੋ ਨੀਵੀਂ, ਹੋ ਨੀਵੀਂ, ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ,
ਨੀ ਹੋ ਨੀਵੀਂ,
ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਓਏ ਹੱਕ ਤੇ ਸੱਚ ਦੇ ਮਾਰ ਕੇ ਨਾਅਰੇ ਸ਼ਾਹ ਜਗਰਾਵਾਂ ਵਾਲੇ ਗੁਰੂ ਨੇ ਗੁਰ ਸੰਗ ਤੇ ਵੰਡਤਾ ਤੀ ਵਿੱਚ ਜਗਰਾਵਾਂ ਦੇ ਆਪ ਹਜੇ ਤੋਂ ਚੰਦ ਦਿੱਤੇ ਤੀ ਪੁੰਨਿਆ
ਚਾਰ ਜਿੰਦੜੀਏ ਹੋ ਨੀਵੀਂ, ਹੋ ਨੀਵੀਂ, ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ,
ਨੀ ਹੋ ਨੀਵੀਂ,
ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਓਏ ਪੁੰਨੇ ਵਾਲੇ ਗੁਰੂਆਂ ਨੂੰ, ਜਗਰਾਵਾਂ ਵਾਲੇ ਗੁਰੂਆਂ ਨੂੰ ਸੰਗ ਤੇ ਭਜਨ ਦੇਤਾ ਨਿਰਗੁਣ ਸੱਚ ਖੰਡਾਂ ਦਾ। ਸੰਗਤਾਂ ਦੇ ਤਾਰਨ ਨੂੰ ਹਾਰ ਪਾਤੇ, ਗਲ 'ਚ ਟੋਪੀ ਸਿਰ ਤੇ ਧਰਤੀ, ਕਲਮਾ ਮੂੰਹ ਜ਼ਬਾਨੀ ਪੜ੍ਹਾਤਾ ਤੀ, ਉਹ ਦਰਗਾਹ 'ਚ ਹੋ ਗਈ ਤੀ ਜੈ
ਜੈਕਾਰ ਜਿੰਦੜੀਏ ਹੋ ਨੀਵੀਂ ਜੀ ਹੋ ਨੀਵੀਂ, ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ,
ਨੀ ਹੋ ਨੀਵੀਂ,
ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਓਏ ਉਸੇ ਵੇਲੇ ਹੱਕ ਤੇ ਸੱਚ ਦੀ ਬੀਨ ਵਜਾਤੀ ਪੋਨੇ ਵਾਲੇ ਗੁਰੂਆਂ ਨੇ ਦੁੱਖੜਿਆਂ ਦੇ ਪੀਲਣ ਨੂੰ। ਦਰਗਾਹ ਚੋਂ ਲਿਆ ਕੇ ਟੀਕੇ ਲਾਏ, ਬਿਨ ਦਵਾਈਆਂ ਰੋਗ ਮਾਤੇ ਆਪਣੀਆਂ ਸੰਗਤਾਂ ਦੇ। ਸੱਚ ਕਰਕੇ ਵਿਖਾਤਾ ਗੁਰੂਆਂ ਨੇ ਵਿੱਚ ਭਰਿਆਂ ਮੇਲਿਆਂ ਦੇ ਆਪਣੀਆਂ ਸੰਗਤਾਂ ਨੂੰ। ਹੋ ਦੁੱਖ ਦਿੱਤੇ ਤੀ ਬੇੜਿਆਂ ਤੇ ਉਹਦੀ ਚਾੜ੍ਹ
ਜਿੰਦੜੀਏ ਹੋ ਨੀਵੀਂ, ਹੋ ਨੀਵੀਂ, ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ ਜੀ ਹੋ ਨੀਵੀਂ, ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਓਏ ਸੰਗ ਤੇ ਮਾਣੂ ਨਗਰੀ ਵਾਲਿਆਂ ਦਾ ਵਾਲੀ ਪੁੱਤ ਜੇਠਾ ਢਿੱਲਾ ਤੀ, ਖਬਰਾਂ ਹੋ ਗਈਆਂ ਪੋਨੇ ਵਾਲੇ ਗੁਰੂਆਂ ਨੂੰ। ਛਿਲਾਂ ਪਲਾਂ ਦੇ ਵਿੱਚ ਆ ਗਏ ਮਾਣੂ ਨਗਰੀ ਦੇ, ਉਹ ਜਿਹੜੇ ਹੋ ਕੇ ਆਏ ਨੂਰੀ ਊਠਣੀ ਤੇ ਸਵਾਰ
ਜਿੰਦੜੀਏ ਹੋ ਨੀਵੀਂ, ਹੋ ਨੀਵੀਂ, ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ,
ਨੀ ਹੋ ਨੀਵੀਂ,
ਮੈਂ ਮੇਰੀ ਨੂੰ ਮਾਰ
ਓਏ ਮਾਣੂ ਨਗਰੀ ਵਾਲੇ ਗੁਰੂਆਂ ਨੇ ਨਿਸਕਾਰਾਂ ਕਰੀਆਂ ਪੋਨੇ ਵਾਲੇ ਗੁਰੂਆਂ ਨੂੰ ਵਚਨ ਕਰਤਾ ਪੋਨੇ ਵਾਲੇ ਗੁਰੂ ਨੇ। ਉਹ ਕਹਿੰਦਾ ਜਾਂ ਤਾਂ ਗਿੱਲਾ ਅੱਜ ਪੁੱਤ ਰੱਖ ਲਾ ਜਾਂ ਦਰਵੇਸੀ ਰੱਖ ਲਾ। ਉਹ ਕਹਿੰਦਾ ਦਰਵੇਸੀ ਰੱਖਣੀਆਂ ਸੰਗਤਾਂ ਦੇ ਤਾਰਨ ਨੂੰ, ਸੋਲਨਾ ਵਾਲੀ ਤੋਰਤਾ ਸੰਗਤੇ ਸੁਰਗ ਨੂੰ। ਦਰਵੇਸੀ ਰੱਖ ਲਈ ਸੰਗਤਾਂ ਦੇ ਤਾਰਨ ਨੂੰ। ਹੋ ਜੇਠਾ ਪੁੱਤ ਦਿੱਤਾ ਤੀ ਬਲੀ ਉਹਦੀ ਝਾੜ ਜਿੰਦੜੀਏ
ਹੋ ਨੀਵੀਂ, ਹੋ ਨੀਵੀਂ, ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ,
ਨੀ ਹੋ ਨੀਵੀਂ,
ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ।
ਓਏ ਵਚਨ ਕਰਿਆ ਪੋਨੇ ਵਾਲੇ ਗੁਰੂਆਂ ਨੇ ਮਾਣੂ ਨਗਰੀ ਵਾਲਿਆਂ ਨੂੰ, ਕਹਿੰਦਾ ਗਿੱਲਾ ਮਜਬੂਰੀ ਵੱਟੀ।
ਸੰਗਤੇ ਬੋਲਿਆ ਕਰੋ ਵੀ, ਆਵਾਜ਼ ਘੱਟ ਆਉਂਦੀ ਆ।
ਖੱਟ ਲੀਆਂ ਤੈਂ ਦਰਵੇਸੀ, ਜੁਗਾਂ ਸਦੀਆਂ ਨਿਸ਼ਾਨ ਝੂਲਣਗੇ। ਉਹ ਦਰਗਾਹ 'ਚ ਕਹਿੰਦਾ ਹੋਗੀ ਜੈ ਜੈਕਾਰ
ਜਿੰਦੜੀਏ ਹੋ ਨੀਵੀਂ ਜੀ ਹੋ ਨੀਵੀਂ, ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ,
ਨੀ ਹੋ ਨੀਵੀਂ,
ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ।
ਓਏ ਮਾਪਿਆ ਪਹਿਲੇ ਜੁਗਾਂ ਤੋਂ ਰੱਖਦਾ ਆਇਆ, ਹੁਣ ਵੀ ਰੱਖੇਗਾ ਆਪਣੀਆਂ ਸੰਗਤਾਂ ਦੀ। ਤੈਂ ਗੁੰਗਿਆਂ ਤੋਂ ਗੀਤਾ ਦੇ ਸ਼ਲੋਕ ਪੜ੍ਹਾਤੇ, ਪਿੰਗਲੇ ਆਪ ਮਾਪਿਆ ਪਹਾੜੀ ਚੜ੍ਹਾਏ। ਕੌਡੇ ਹਰਨਾਸਕ ਵਰਗਿਆਂ ਦੇ ਤਪਦੇ ਕੜਾਹੇ ਉਹਦੀ ਸੰਡੇ ਸੀਤ ਕਰਾਤੇ ਤੀ। ਉਹ ਨਾਲੇ ਪੰਜਾ ਲਾ ਕੇ ਰੋਕੇ ਤੀ ਆਪ ਪਹਾੜ
ਜਿੰਦੜੀਏ ਹੋ ਨੀਵੀਂ, ਹੋ ਨੀਵੀਂ, ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ,
ਨੀ ਹੋ ਨੀਵੀਂ,
ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ।
ਓਏ ਧੰਨੇ ਭਗਤ ਵਰਗੇ ਹੋਏ ਨੇ ਸੰਗਤਾਂ ਇਹ, ਜਿਹਨੇ ਪੱਥਰਾਂ 'ਚੋਂ ਪ੍ਰਗਟ ਕਰ ਲਿਆ ਪੁਰੀਆਂ ਦੇ ਮਾਲਕ ਨੂੰ। ਨਾਲੇ ਧੰਨੇ ਦੇ ਹਲਕ ਗੇੜਦਾ ਸੀ, ਨਾਲੇ ਨੱਕੇ ਮੋੜਦਾ ਸੀ। ਬਲਿਹਾਰੇ ਜਾਈਏ ਭਗਤ ਧੰਨੇ ਵਰਗਿਆਂ ਦੇ, ਨਾਲੇ ਚਾਰਦਾ ਧੰਨੇ ਦਾ ਨਿਤ ਰਾਮ ਮਾਲ ਜਿੰਦੜੀਏ
ਹੋ ਨੀਵੀਂ, ਹੋ ਨੀਵੀਂ, ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ,
ਨੀ ਹੋ ਨੀਵੀਂ,
ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਓਏ ਸੰਗ ਤੇ ਦਸਵੇਂ ਗੁਰੂਆਂ ਨੇ ਇੱਕ ਬੂਟਾ ਸਿੱਖੀ ਦਾ ਲਾਉਣਾ ਸੀ ਸੰਗਤਾਂ ਦੇ ਤਾਰਨ ਨੂੰ। ਉਹ ਚਾਰੇ ਪੁੱਤ ਦਿੱਤੇ ਸੀ ਪਹਿਲਾਂ ਬਲੀ, ਫਿਰ ਝਾੜ ਜਿੰਦੜੀਏ
ਹੋ ਨੀਵੀਂ, ਹੋ ਨੀਵੀਂ, ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ,
ਨੀ ਹੋ ਨੀਵੀਂ,
ਮੇਰੀ ਨੂੰ ਮਾਰ ਹੋ ਨੀਵੀਂ ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਨੀ ਹੋ ਨੀਵੀਂ
ਮੈਂ ਮੇਰੀ ਨੂੰ ਮਾਰ ਜਿੰਦੜੀਏ ਹੋ ਨੀਵੀਂ।
ਓਏ ਭਗਤ ਰਵਿਦਾਸ ਸੰਗ ਤੇ ਤਪੱਸਿਆ ਕਰਦਾ ਤੀਆਂ, ਦੋ ਭੈਣਾਂ ਜੌੜੀਆਂ ਵੇਰੀਆਂ ਤੀਆਂ। ਸਤਯੁਗੀ ਦਾ ਵੇਲਾ ਤੀ, ਜਦੋਂ ਚਰਨ ਕਿਤੇ ਲੱਗਿਆ ਭਗਤ ਰਵਿਦਾਸ ਦਾ, ਦੋਨਾਂ ਭੈਣਾਂ ਨੇ ਵਚਨ ਕਰਿਆ ਰਾਮਦਾਸ ਭਗਤ ਨੂੰ, ਸਾਡਾ ਗੁਰੂ ਘਰ ਜਾ ਜੜ ਜੂਨੀ ਤੋਂ ਧਾਰ ਜਿੰਦੜੀਏ ਹੋ ਨੀਵੀਂ।